ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਗੱਲ ਕਰਾਂਗੇ ਪੰਜਾਬ ਦੀ, ਪੰਜਾਬ ਦੀ ਰਾਜਨੀਤੀ ਦੀ, ਸਿੱਖ ਧਰਮ ਦੀ, ਰਾਸ਼ਟਰੀ ਤੇ ਅੰਤਰਰਾਸ਼ਟਰੀ ਮੁੱਦਿਆਂ ਬਾਰੇ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੇਸ਼ ਸਰ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
Thank you ਤੁਹਾਨੂੰ, ਸਤਿ ਸ਼੍ਰੀ ਅਕਾਲ।
ਜੀ। ਸੋ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਪੰਜਾਬ ਦੀ। ਪੰਜਾਬ ਦੇ ਵਿੱਚ 2024 ਦੇ ਵਿੱਚ ਜਦੋਂ ਜਲੰਧਰ 'ਚ ਲੋਕ ਸਭਾ ਚੋਣਾਂ ਹੋਈਆਂ ਸੀ, ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ, ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ, ਸੋ ਚੋਣ ਪ੍ਰਚਾਰ ਗੈਰ ਕਾਨੂੰਨੀ ਢੰਗ ਨਾਲ ਕੀਤਾ ਗਿਆ ਸੀ, ਇਹ ਇਲਜ਼ਾਮ ਲੱਗੇ ਨੇ। ਸੋ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ। ਇਸ 'ਚ ਅਗਲੀ ਕਾਰਵਾਈ ਕੀ ਹੋਈ ਹੈ, ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ।
ਆਹ ਲਫ਼ਜ਼ ਜਿਹੜਾ ਤੁਸੀਂ ਕਿਹਾ ਨਾ, ਇਲਜ਼ਾਮ ਲੱਗੇ ਸੀਗੇ, ਇਲਜ਼ਾਮ ਲੱਗੇ ਸੀਗੇ ਤੇ ਇਲਜ਼ਾਮ on the face of it High Court ਨੇ ਕੁਝ ਮਾੜਾ ਜਿਹਾ ਵਜੂਦ ਇਲਜ਼ਾਮਾਂ 'ਚ ਸੀਗਾ, ਤਾਂ ਹੀ ਉਹਦੀ ਪਟੀਸ਼ਨ ਗੌਰਵ ਲੂਥਰਾ ਨੇ ਲਾਈ ਸੀਗੀ ਤੇ ਉਹ ਅਸੈਪਟ ਹੋ ਗਈ ਸੀਗੀ ਤੇ ਸਮਨ ਕਰ ਲਿਆ ਸੀਗਾ ਸਰਕਾਰ ਨੂੰ ਤੇ ਨਾਲੇ ਚੋਣ ਕਮਿਸ਼ਨ ਜਾਂ ਹੋਰ ਜਿਹੜੇ ਅਦਾਰੇ ਇਸ ਸੰਬੰਧ ਚੋਣਾਂ ਨੂੰ ਕਰਾਉਣ ਨਾਲ ਸੰਬੰਧਿਤ ਅਦਾਰੇ ਹੁੰਦੇ ਆ। ਸੋ ਇਸ ਕਰਕੇ ਸਮਨਿੰਗ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਜਿਹਨੇ ਪਟੀਸ਼ਨ ਪਾਈ ਸੀਗੀ ਗੌਰਵ ਲੂਥਰਾ ਨੇ, ਉਹ ਮੁੜ ਕੇ ਪਟੀਸ਼ਨ ਲਾ ਕੇ ਹਿੱਟ ਐਂਡ ਰਨ ਦਾ ਮਤਲਬ ਹੈ ਲਾਓ ਤੇ ਭੱਜ ਜਾਓ, ਦੌੜ ਗਿਆ ਉਹ, ਭੱਜ ਗਿਆ, ਮੁੜ ਕੇ ਪਤਾ ਨਹੀਂ ਲੱਗਾ ਉਹ ਗਿਆ ਕਿੱਥੇ।
ਜੀ ਜੀ ਭੱਜ ਜਾਓ।
ਸੋ ਹੁਣ ਇਹਦੇ ਇਸ ਕੇਸ 'ਚ ਜ਼ਬਰਦਸਤੀ ਤਾਂ ਬਹੁਤੀ ਕੀਤੀ ਨਹੀਂ ਜਾ ਸਕਦੀ। ਜਾਂ ਤਾਂ ਚੰਨੀ ਸਾਹਿਬ ਡੈਫਾਮੇਸ਼ਨ ਲਾਉਣ ਗੌਰਵ ਲੂਥਰੇ ਤੇ ਕਿ ਤੂੰ ਮੇਰੀ ਆਹ ਜਿਹੜੀ ਮੇਰੀ ਬਦਨਾਮੀ ਕਰਾਈ ਆ। ਖੈਰ ਇਹ ਹੁਣ ਅੰਦਰਲੀ ਗੱਲ ਕੀ ਹੈ, ਗੱਲਾਂ ਆਪ ਹੀ ਅੰਡਰਸਟੈਂਡ ਕਰਨ ਵਾਲੇ ਹੁੰਦੇ। ਫਿਲਹਾਲ ਜਿਹੜੀ ਚੰਨੀ ਸਾਹਿਬ ਦੀ ਐਮਪੀਸ਼ਿਪ ਹੈ, ਉਹ ਬਿਲਕੁਲ ਸੇਫ ਹੋ ਚੁੱਕੀ ਹੈ, ਜਿਹੜੀ ਜਲੰਧਰ ਲੋਕ ਸਭਾ ਹੈ।
ਜੀ। ਸੋ ਅਗਲੇ ਮੁੱਦੇ ਤੇ ਗੱਲ ਕਰਦੇ ਹਾਂ ਸਰ। ਸਿੱਧੂ ਮੂਸੇਵਾਲੇ ਦੇ ਕਤਲ ਨੂੰ ਕਿੰਨਾ ਹੀ ਸਮਾਂ ਬੀਤ ਚੁੱਕਿਆ, ਪਰ ਇਨਸਾਫ ਲਈ ਹਜੇ ਵੀ ਮਾਪੇ ਨੇ ਜਿਹੜੇ ਗੁਹਾਰ ਲਗਾ ਰਹੇ ਨੇ। ਸੋ ਬੀਤੇ ਦਿਨੀ ਕਹਿੰਦੇ ਗਵਾਹੀ ਸੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ ਔਰ ਉਹ ਕੋਰਟ ਦੇ ਵਿੱਚ ਨਹੀਂ ਪਹੁੰਚੇ। ਸੋ ਅਗਲੀ ਉਹਦੀ ਕੀ ਸੁਣਵਾਈ ਕਦ ਹੋਏਗੀ, ਥੋੜਾ ਜਿਹਾ ਇਸ ਬਾਰੇ ਵਿਸਥਾਰਪੂਰਵਕ ਦੱਸਿਓ।
ਦੇਖੋ, ਇਹਦੇ ਚ ਕਈ ਮੋੜ ਹੈ। ਸਾਰਾ ਹਿੰਦੁਸਤਾਨ ਕੀ, ਸਾਰਾ ਵਰਲਡ ਹੀ ਇਸ ਜਿਹੜਾ ਕਤਲ ਸਿੱਧੂ ਦਾ, ਸ਼ੁਭਦੀਪ ਸਿੱਧੂ ਦਾ ਕਤਲ ਹੋਇਆ ਸੀਗਾ ਸਨ 22 ਦੇ ਵਿੱਚ, 2022 ਦੇ ਵਿੱਚ ਕਤਲ ਹੁੰਦਾ, ਬੜੇ ਬੇਰਹਿਮੀ ਨਾਲ ਕਤਲ ਇਹਦਾ ਹੋਇਆ। ਉਸ ਤੋਂ ਬਾਅਦ ਹੀ ਇਹ ਇੰਟਰਨੈਸ਼ਨਲ ਅਫੇਅਰ ਬਣੀ, ਸਪੈਸ਼ਲੀ ਸਿੱਖ ਜਗਤ ਦੇ ਵਿੱਚ ਤਾਂ ਬਹੁਤ ਹੀ ਇਹਦੇ ਸਨਸਨੀ ਫੈਲਾਤੀ ਸੀ ਸਿੱਧੂ ਮੂਸੇਵਾਲਾ ਦੇ ਕਤਲ ਨੇ। ਸੋ ਇਹਦੀ ਗਵਾਹੀ ਜਿਹੜੀ ਦੇਣੀ ਸੀ, ਇਹਦੇ ਫਾਦਰ ਸਾਹਿਬ ਨੇ ਦੇਣੀ ਸੀ, ਕਿਉਂਕਿ ਪਰਚਾ ਇਹਨਾਂ ਦੇ ਫਾਦਰ ਸਾਹਿਬ ਬਲਕੌਰ ਸਿੰਘ ਸਾਹਿਬ ਦੇ ਨਾਂ ਤੋਂ ਦਰਜ ਹੋਇਆ ਸੀ, ਕਿ ਕੰਪਲੇਨੈਂਟ ਇਹ ਸੀ ਤੇ ਨਾਲ ਹੀ ਉੱਥੋਂ ਦੇ ਇੱਕ ਤਫਤੀਸ਼ੀ ਅਫਸਰ ਸੀਗੀ, ਉਹਨਾਂ ਦੀ ਗਵਾਹੀ ਵੀ ਸੀ, ਨਾਲ ਜਿਹੜਾ ਪਿੰਡ ਦਾ ਨੰਬਰਦਾਰ ਸੀਗਾ ਉਹਦੀ ਵੀ ਗਵਾਹੀ ਸੀਗੀ। ਸੋ ਇਹ ਤਿੰਨੇ ਜਿਹੜੇ ਹੈਗੇ ਆ, ਇਹ ਇੱਥੇ ਹਾਜ਼ਰ ਮਾਨਸੇ ਦੀ ਜ਼ਿਲ੍ਹਾ ਸੈਸ਼ਨ ਮਨਿੰਦਰਜੀਤ ਸਿੰਘ ਹੋਰਾਂ ਦੀ ਕੋਰਟ 'ਚ ਹਾਜ਼ਰ ਨਹੀਂ ਹੁੰਦੇ ਤੇ ਹੁਣ ਜਿਹੜੀ 25 ਜੁਲਾਈ ਨੂੰ ਨੈਕਸਟ ਡੇਟ ਪੈ ਗਈ ਆ। ਬਾਕੀ ਇਹਦੇ ਵਿੱਚ ਹਾਲੇ ਕਈ ਤਰ੍ਹਾਂ ਦੇ ਸਿਆਸੀ ਕਾਰਨ ਵੀ ਮੰਨੇ ਜਾਂਦੇ ਆ। ਕਈ ਵਾਰੀ ਉਹ ਸਟੇਟਮੈਂਟਸ ਦਿੰਦੇ ਰਹਿੰਦੇ ਉਹਨਾਂ ਦੇ ਫਾਦਰ ਸਾਹਿਬ ਕਿ ਹਾਲੇ ਇਨਸਾਫ ਨਹੀਂ ਮਿਲਿਆ, ਹਾਲੇ ਦਰਜਨਾਂ ਗਵਾਹੀਆਂ ਹੋਈਆਂ ਨਹੀਂ ਹੋਈਆਂ। ਹਿੰਦੁਸਤਾਨ ਦੀਆਂ ਅਦਾਲਤਾਂ ਦਾ ਹਿਸਾਬ ਇਦਾਂ ਹੀ ਆ, ਪਤਾ ਨਹੀਂ ਕਦੋਂ ਇਨਸਾਫ ਹੁੰਦਾ ਨਹੀਂ ਹੁੰਦਾ। ਜਦੋਂ ਬੰਦੇ ਮਰ ਮੁਰ ਜਾਂਦੇ ਆ, ਪਤਾ ਨਹੀਂ ਹੁੰਦਾ ਨਹੀਂ ਹੁੰਦਾ। So at least I am not satisfied with the system of the Indian judiciary.
ਜੀ, ਸੋ 10 ਤੇ 11 ਜੁਲਾਈ ਨੂੰ ਵਿਧਾਨ ਸਭਾ ਦਾ ਇੱਕ ਸਪੈਸ਼ਲ ਇਜਲਾਸ ਹੋਣਾ ਆ। ਕਹਿੰਦੇ ਉਹਨੂੰ ਇਤਿਹਾਸਿਕ ਇਜਲਾਸ ਵੀ ਕਿਹਾ ਜਾਂਦਾ ਆ, ਕਿਉਂਕਿ ਬਹੁਤ ਸਾਰੇ ਮਤੇ ਪਾਸ ਕਰਨੇ ਜਿਹੜੇ ਸਿੱਖ ਧਰਮ ਨਾਲ ਸੰਬੰਧਿਤ ਨੇ, ਯਾਨੀ ਕਿ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਜਿਹੜੀਆਂ ਵੀ ਬੇਅਦਬੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਲੈ ਕੇ ਕੋਈ ਖਾਸ ਬਿੱਲ ਪੇਸ਼ ਕੀਤਾ ਜਾ ਸਕਦਾ। ਔਰ ਇਸ ਦੇ ਨਾਲ ਹੀ ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਮਜੀਠੀਆ ਸਾਹਿਬ ਦੀ ਗ੍ਰਿਫਤਾਰੀ ਤੋਂ ਬਾਅਦ ਭਾਵੇਂ ਅੰਦਰੋਂ ਅੰਦਰੀ ਸਾਰੇ ਖੁਸ਼ ਨੇ, ਪਰ ਵਿਰੋਧੀ ਧਿਰ ਉਹਨਾਂ ਦੇ ਐਂਟੀ ਬੋਲਦੇ ਆ, ਕਹਿੰਦੇ ਉਹਨਾਂ ਨੂੰ ਮੌਕਾ ਦਿੱਤਾ ਜਾਊਗਾ ਆਪਣੇ ਬੋਲ ਰੱਖਣ ਦਾ, ਆਪਣੇ ਸ਼ਬਦ ਰੱਖਣ ਦਾ।
ਮੈਂ ਐਪਰੀਸ਼ੀਏਟ ਕਰਦਾ ਤੁਹਾਡੇ ਮੈਚੁਰ ਐਨਾਲਿਸਿਸ ਜਿਹੜਾ ਤੁਸੀਂ ਪਹਿਲਾਂ ਹੀ ਕਰਦਾ, ਹਾਲਾਂਕਿ ਥੋੜਾ ਡੇਅਰਿੰਗ ਕੰਮ ਹੁੰਦਾ। ਪਹਿਲੀ ਗੱਲ ਤਾਂ ਇਹ ਤੁਹਾਨੂੰ you already ਨੋ ਕਿ ਪਹਿਲਾਂ ਏਜੰਡਾ ਦੱਸਿਆ ਜਾਂਦਾ ਹੈ ਐਮਐਲਏਜ਼ ਨੂੰ ਕਿ ਆਹ ਏਜੰਡੇਜ਼ ਹੈਗੇ ਤੇ ਸਾਡੀ ਡਿਸਕਸ਼ਨ ਹੋਣੀ ਹੈ। ਹਾਲੇ ਏਜੰਡੇਜ਼ ਦੀ ਕਲੈਰਿਟੀ ਨਹੀਂ। ਵੈਸੇ ਵੀ ਜਿਹੜੇ ਸੈਸ਼ਨਸ ਹੁੰਦੇ ਆਮ ਤੌਰ ਤੇ monsoon session, budget session, winter session, ਸੋ ਇਹ ਸਪੈਸ਼ਲ ਪ੍ਰੈਰੋਗੇਟਿਵ ਅਖਤਿਆਰ ਹੁੰਦੇ ਸਪੀਕਰ ਸਾਹਿਬ ਕੋਲੇ। ਇਹਨਾਂ ਲਈ ਇਹਨਾਂ ਕੋਲੋਂ ਇਹਨਾਂ ਜਿਹੜੇ ਇਜਲਾਸ ਨੂੰ ਬਣਾਉਣ ਵਾਸਤੇ ਕੋਈ ਕੋਰਟਾਂ ਕੋਲੋਂ ਤੇ ਬਹੁਤ ਸਪੈਸ਼ਲ ਪਰਮਿਸ਼ਨਾਂ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇਹ ਲੋਕਤੰਤਰ ਹੈ, ਇਹ ਜਨਤਾ ਦੇ ਚੁਣੇ ਨੁਮਾਇੰਦੇ ਹੈਗੇ ਆ। ਤੇ ਹੁਣ ਔਨ ਰਿਕਾਰਡ ਜਿਹੜੀ ਆ ਉਹ ਇਸ਼ੂਜ਼ ਉੱਥੇ ਰੱਖੇ ਜਾਣਗੇ। ਮੈਨੂੰ ਜੋ ਤੁਸੀਂ already have told to the viewers ਕਿ ਆਹ ਜਿਹੜੇ ਡਰੱਗਸ ਤੇ ਬੇਅਦਬੀ ਨੂੰ ਲੈ ਕੇ ਜਿਵੇਂ ਕਿਸੇ ਵੀ ਧਰਮ ਦੇ ਜੇ ਕੋਈ ਬੇਅਦਬੀ ਕਰਦਾ, ਉਹਨਾਂ ਨੂੰ ਲੈ ਕੇ ਕੋਈ ਸਖਤ ਕਾਨੂੰਨ ਹੋਰ ਬਣਾਏ। ਵੈਸੇ ਤਾਂ ਕਾਨੂੰਨ ਆਲਰੇਡੀ ਬੜੇ ਸਖਤ ਹੈਗੇ ਆ, ਲੇਕਿਨ ਜੋ already you have told to the viewers ਕਿ ਆਹ ਜਿਹੜੀ ਨਸ਼ਿਆਂ ਦੇ ਮੁੱਦੇ ਤੇ ਆਪੋਜੀਸ਼ਨ ਪਾਰਟੀਆਂ ਔਨ ਰਿਕਾਰਡ ਮਜੀਠੀਆ ਸਾਹਿਬ ਦੀ ਜਿਹੜੀ ਅਰੈਸਟ ਨੂੰ ਲੈ ਕੇ ਕੰਡੈਮ ਕਰ ਰਹੀਆਂ, ਨਿਖੇਧੀ ਕਰ ਰਹੀਆਂ, ਸਰਕਾਰ ਤੇ ਘੇਰਾ ਪਾ ਰਹੀ ਆ। ਹੁਣ ਸਰਕਾਰ, ਰੂਲਿੰਗ ਪਾਰਟੀ ਜਿਹੜੀ ਆਮ ਆਦਮੀ ਦੀ, ਉਹ ਇਹ ਚਾਹੁੰਦੇ ਇਹ ਗੱਲਾਂ ਔਨ ਰਿਕਾਰਡ ਤੇ ਆ ਜਾਣ, ਵਿਧਾਨ ਸਭਾ ਦੀ ਉਹਦੇ ਵਿੱਚ ਇਤਿਹਾਸ ਤੇ ਨਾਲ ਨਾਲ ਉਹਦੇ ਰਿਕਾਰਡ 'ਚ ਲਿਖਿਆ ਜਾਵੇ ਕਿ ਆਪੋਜੀਸ਼ਨ ਪਾਰਟੀਆਂ ਦਾ ਡਰੱਗਸ ਨੂੰ ਲੈ ਕੇ, ਚਿੱਟਿਆਂ ਨੂੰ ਲੈ ਕੇ, ਜਿਹੜੇ ਆ ਨਸ਼ੀਲੇ ਜਿਨ੍ਹਾਂ ਨੇ ਹਜ਼ਾਰਾਂ ਬੱਚੇ ਮਾਰੇ, ਉਹਨਾਂ ਨੂੰ ਲੈ ਕੇ ਉਹ ਪੰਜਾਬ ਦੀਆਂ ਆਪੋਜੀਸ਼ਨ ਪਾਰਟੀਆਂ ਹੈ, ਵਿਪਕਸ਼ੀ ਧਿਰਾਂ ਦਾ ਔਨ ਰਿਕਾਰਡ ਰੁਖ ਕੀ ਆ। ਮੇਰਾ ਖਿਆਲ ਆ ਕਿ ਇਹ ਉਹਨਾਂ ਨੂੰ ਘੇਰਨ ਦੀ ਸਾਜ਼ਿਸ਼ ਹੈਗੀ ਹੈ ਕਿ ਜਿਹੜੇ ਚਿੱਟੇ ਦੇ ਖਿਲਾਫ, ਨਸ਼ਿਆਂ ਦੇ ਵਿਰੁੱਧ ਜਿਹੜੀਆਂ ਕਾਰਵਾਈਆਂ ਨੂੰ ਲੈ ਕੇ ਕਮੈਂਟ ਕਰਦੇ ਆ ਜਾਂ ਹੋਰ ਤਰ੍ਹਾਂ ਦੀ ਡਬਲ ਸਟੈਂਡਰਡਸ ਕਰਦੇ ਆ। ਤੁਸੀਂ ਆਲਰੇਡੀ ਪਹਿਲਾਂ ਦੱਸ ਚੁੱਕੇ ਆ, ਹੁਣ ਵਿਊਅਰਸ ਤੇ ਡਿਪੈਂਡ ਕਰਦਾ ਕਿ ਸਾਡੇ ਜਿਹੜੇ ਕਮੈਂਟਸ ਨੂੰ ਇਹ ਕਿਵੇਂ ਇਵੈਲੂਏਟ ਕਰਦੇ ਆ।
ਜੀ ਬਿਲਕੁਲ। ਸੋ ਸਰ, ਦੋ ਜਿਹੜੇ ਆਫੀਸਰਸ ਨੇ ਇੰਡੀਅਨ ਆਰਮੀ ਫੋਰਸ ਦੇ ਜਵਾਨ ਆਫੀਸਰ ਕਹਿ ਸਕਦੇ ਹਾਂ ਉਹਨਾਂ ਨੂੰ, ਸੋ ਡੁੱਬੇ ਨੇ। ਸੋ ਵਕੇਸ਼ਨ ਤੇ ਗਏ ਸੀ, ਘੁੰਮਣ ਗਏ ਸੀ, ਫੈਮਿਲੀ ਦੇ ਨਾਲ ਥੋੜਾ ਜਿਹਾ ਕੁਆਲਿਟੀ ਟਾਈਮ ਸਪੈਂਡ ਕਰਨ ਗਏ ਸੀ, ਕਿਵੇਂ ਦੇਖਦੇ ਹੋ?
ਬੜੀ ਛੋਟੀਆਂ ਉਮਰਾਂ ਦੇ ਇੰਡੀਅਨ ਏਅਰ ਫੋਰਸ ਦੇ ਅਫੀਸ਼ੀਅਲ ਸੀਗੇ ਪ੍ਰਿੰਸ ਯਾਦਵ ਤੇ ਮਿਸਟਰ ਵਿਕਰਾਂਤ ਕੁਮਾਰ। ਇਹ ਉੱਤਰਾਖੰਡ ਦੀ ਭੀਮਤਾਲ ਜਿਹੜੀ ਉੱਥੇ ਲੇਕ ਹੈਗੀ, ਝੀਲ ਹੈਗੀ ਆ, ਨਾਲ ਇਹਨਾਂ ਦੇ ਚਾਰ ਹੋਰ ਕੋਲੀਗਸ ਕੰਮ ਕਰਦੇ ਸੀਗੇ, ਉਹ ਵੀ ਯੰਗਸਟਰ ਸੀਗੇ। ਜਿਵੇਂ ਆਪਾਂ ਕਿਸੇ ਅਦਾਰੇ 'ਚ ਇਕੱਠੇ ਕੰਮ ਕਰਦੇ ਹਾਂ ਤੇ ਕਿਤੇ ਆਣਾ ਜਾਣਾ ਬਣੇ ਰਹਿੰਦਾ ਹੈ, ਕੁਦਰਤੀ ਸੁਭਾਅ ਵੀ ਹੈਗਾ। ਤੇ ਗਰਮੀਆਂ ਦੀ ਛੁੱਟੀਆਂ 'ਚ ਇਹਨਾਂ ਨੇ ਕਿਤੇ ਉੱਥੇ ਜਿਹੜੀ ਝੀਲ ਸੀਗੀ, ਉਹ ਥੋੜੀ ਤੂਫਾਨ ਤੇ ਸੀ, ਉਫਾਨ ਤੇ ਸੀਗੀ ਤੇ ਇਹ ਇੱਕੋ ਦਮ ਇਹ ਪਾਣੀ ਦੇ ਵਹਾਅ ਚ ਬਹਿ ਗਏ। ਬੜੀ ਮੁਸ਼ਕਲ ਨਾਲ ਇਹਨਾਂ ਦੀਆਂ ਜਿਹੜੀਆਂ ਬਾਡੀਜ਼ ਨੂੰ ਆ, ਜਿਹੜੇ ਇਹਨਾਂ ਦੇ ਦੇਹਾਂ ਨੂੰ ਫਲਸ਼ ਆਊਟ ਕੀਤਾ ਗਿਆ, ਜਿਹੜੇ ਉੱਥੋਂ ਦੇ ਲੋਕਲ ਬੰਦਿਆਂ ਦੀ ਮਦਦ ਨਾਲ। ਸੋ ਇਹ ਬੜਾ ਅਨਫੋਰਚੂਨੇਟ ਹੋਇਆ ਕਿ ਇਸ ਛੋਟੀ ਉਮਰੇ ਹਾਲੇ ਬੜੀਆਂ ਬੁਲੰਦੀਆਂ ਇਹਨਾਂ ਨੇ ਹਾਸਲ ਕਰਨੀ। ਇੱਕ ਦੀ ਉਮਰ 23 ਸਾਲ, ਇੱਕ ਦੀ 22 ਸਾਲ। ਸੋ ਸਾਰੇ ਇੰਡੀਅਨ ਏਅਰ ਫੋਰਸ ਵੱਲੋਂ ਇਸ ਚੀਜ਼ ਨੂੰ ਜਿਹੜਾ ਇਹਦਾ ਅਫਸੋਸ ਪ੍ਰਗਟਾਇਆ ਜਾ ਰਿਹਾ।
ਜੀ, ਸੋ ਬਿਲਕੁਲ ਅਗਲੇ ਮੁੱਦੇ ਤੇ ਗੱਲ ਕਰਦੇ ਹਾਂ ਸਰ। ਜਿੱਥੇ ਮੁੰਡੇ ਹਰ ਇੱਕ ਫੀਲਡ 'ਚ ਅੱਗੇ ਨੇ, ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੈ। ਸੋ ਹਿੰਦੁਸਤਾਨ ਦੀ ਪਹਿਲੀ ਲੜਕੀ ਆਸਥਾ ਪੁਨੀਆ, ਜੋ ਕਿ ਇੰਡੀਅਨ ਨੇਵੀ ਦੇ ਵਿੱਚ ਫਾਈਟਰ ਪਾਇਲਟ ਬਣੀ ਆ, ਕੀ ਲੱਗਦਾ, ਵਧਾਈਆਂ ਦਿੰਦੇ ਹੋ, ਮਾਣ ਮਹਿਸੂਸ ਹੁੰਦਾ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਤੁਹਾਡੀ ਤੋਂ ਵੀ ਛੋਟੀ, ਤੁਹਾਡੇ ਵਰਗੀ ਉਮਰ ਦੀ ਲੜਕੀ ਹੈ, ਬਹੁਤ ਛੋਟੀ ਉਮਰ ਦੀ। ਤੇ ਔਰ ਵੈਸੇ ਤਾਂ ਆਪਾਂ ਕਾਫੀ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਲੜਕੀਆਂ ਉੱਥੇ ਪਹੁੰਚ ਗਈਆਂ, ਅੰਤਰਿਕਸ਼ 'ਚ, ਸਪੇਸ 'ਚ ਪਹੁੰਚ ਗਈਆਂ, ਲੇਕਿਨ ਉਹ ਬਹੁਤ ਵੱਡਾ ਇੱਕ ਬਹੁਤ ਜ਼ਿਆਦਾ ਟਫੈਸਟ ਮਿਸ਼ਨ ਹੁੰਦਾ ਜਾਂ ਐਵਰੈਸਟ ਤੇ ਜਾਣਾ ਬਹੁਤ ਹੀ ਮੁਸ਼ਕਲ ਕੰਮ ਹੁੰਦੇ ਆ। ਲੇਕਿਨ ਆਹ ਵੀ ਬਹੁਤ ਮੁਸ਼ਕਲ ਕੰਮ ਹੈ ਕਿ ਹਿੰਦੁਸਤਾਨ 'ਚ ਬਾਕੀ ਤਾਂ ਲੜਕੀਆਂ ਮਿਗ ਦੀਆਂ ਬਣੀਆਂ ਹੋਈਆਂ ਪਾਇਲਟਸ ਜਾਂ ਹੋਰ ਦੂਜੀਆਂ ਪਾਇਲਟਸ ਬਣੀਆਂ ਹੋਈਆਂ, ਲੇਕਿਨ ਇੰਡੀਅਨ ਨੇਵੀ ਦਾ ਵੀ ਇੱਕ ਐਵੀਏਸ਼ਨ ਫੈਕਟਰ ਹੁੰਦਾ, ਐਵੀਏਸ਼ਨ ਸੈਕਟਰ ਹੁੰਦਾ, ਉਹਦੇ ਵਿੱਚ ਪਹਿਲੀ ਕੁੜੀ ਆ ਆਸਥਾ ਪੁਨੀਆ, ਜਿਹੜੀ ਯੂਪੀ ਦੇ ਮੇਰਠ ਨੂੰ ਬਿਲੋਂਗ ਕਰਦੀ ਆ ਔਰ ਉਹਨੂੰ ਇਹ ਮਾਣ ਹਾਸਲ ਹੋਇਆ ਕਿ ਉਹ ਨੇਵੀ ਦੇ ਵਿੱਚ ਫਾਈਟਰ ਆਪਣੀ ਜਿਹੜੀ ਪਾਇਲਟ ਵਜੋਂ ਆਪਣੀਆਂ ਸੇਵਾਵਾਂ within after having Hawk training 5 ਮਹੀਨਿਆਂ ਤੋਂ ਬਾਅਦ ਉਹ ਇੱਕ ਰੈਗੂਲਰ ਪਾਇਲਟ ਹੋਏਗੀ। ਔਰ ਉਮੀਦ ਕਰਦੇ ਹਾਂ ਕਿ ਜ਼ਿੰਦਗੀ ਦੇ ਆਉਣ ਵਾਲੇ ਜਿਹੜੇ ਵੱਡੇ ਦਹਾਕੇ ਹੈਗੇ ਆ, ਜਿਨ੍ਹਾਂ ਚੋਂ 30 ਸਾਲ ਤੋਂ ਵੱਧ ਦੇ ਜਿਹੜਾ 35 ਸਾਲ ਦਾ ਟਾਈਮ ਆ, ਉਹ ਆਪਣੀ ਸੇਵਾਵਾਂ ਇਸ ਇੰਡੀਅਨ ਨੇਵੀ ਦੇ ਬਤੌਰ ਐਵੀਏਸ਼ਨ ਸੈਕਟਰ 'ਚ ਆਪਣੀ ਸੇਵਾਵਾਂ ਦੇਣਗੇ। ਸੋ ਸਾਡੀਆਂ ਸ਼ੁਭ ਇੱਛਾਵਾਂ ਇਸ ਲੜਕੀ ਨੂੰ, ਬਹੁਤ ਸਾਰੇ ਵੱਲੋਂ ਸ਼ੁਭ ਇੱਛਾਵਾਂ।
ਜੀ, ਸੋ ਸਾਡੇ ਚੈਨਲ ਵੱਲੋਂ ਸਾਡੇ ਸਰੋਤੇ ਜਿਹੜੇ ਵੀ ਦੇਖ ਰਹੇ ਨੇ, ਅਸੀਂ ਆਪਣੇ ਚੈਨਲ ਦੇ ਜ਼ਰੀਏ ਵਧਾਈਆਂ ਦੇਣਾ ਚਾਹੁੰਦੇ ਹਾਂ ਆਸਥਾ ਪੁਨੀਆ ਜੀ ਨੂੰ। ਸੋ ਅਗਲੇ ਟੌਪਿਕ ਤੇ ਗੱਲ ਕਰਦੇ ਹਾਂ ਸਰ। 200 ਗੁਰਦੁਆਰਾ ਸਾਹਿਬ ਦਾ ਅਲਾਇੰਸ ਹੋਇਆ, ਗੱਠਜੋੜ ਹੋਇਆ UK ਦੇ ਵਿੱਚ, ਯੂਨਾਈਟਿਡ ਕਿੰਗਡਮ ਦੇ ਵਿੱਚ। ਕੀ ਲੱਗਦਾ ਕਿ ਸਿੱਖ ਧਰਮ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡਾ ਬਦਲਾਅ ਆ ਸਕਦਾ ਹੈ ਹੁਣ?
ਹਾਂ, ਜੇ ਤੁਸੀਂ ਸਿੱਖ ਸਫਾਂ ਦੀ ਜਾਂ ਗੱਲ ਕਰੀਏ ਤਾਂ ਯੈਸ, ਕਿਉਂਕਿ ਜੋ ਸਿਨੈਰੀਓ ਸਿੱਖ ਧਰਮ 'ਚ ਅੱਜ ਚੱਲ ਰਿਹਾ ਪਿਛਲੇ ਕੁਝ ਮਹੀਨਿਆਂ ਤੋਂ ਜਾਂ ਕੁਝ ਦਹਾਕਿਆਂ ਤੋਂ, ਕੋਈ ਬਹੁਤਾ ਗ੍ਰੇਸਫੁਲ ਨਹੀਂ ਚੱਲ ਰਿਹਾ। You already ਨੋ ਕਿ ਕਿਵੇਂ ਸਿੱਖਾਂ ਦਾ ਜਿਹੜਾ ਸ਼ਕਤੀ ਸਰੋਤ ਆ, ਸ਼੍ਰੀ ਅਕਾਲ ਤਖਤ ਸਾਹਿਬ ਹੁੰਦਾ। ਕੋਈ ਵੀ ਬੰਦਾ, ਵੈਸੇ ਤਾਂ ਗੈਰ ਸਿੱਖ ਵੀ ਬਹੁਤ ਮੰਨਦੇ ਆ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬਾਨਾਂ ਦੇ ਹੁਕਮ ਲਾ ਲਓ ਜਾਂ ਉੱਥੋਂ ਦੇ ਪੰਜ ਜਿਹੜੇ ਤਖਤ ਹੈਗੇ, ਉਹਨਾਂ ਦੇ ਜਥੇਦਾਰਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਆ ਸਾਰੇ ਸੰਸਾਰ ਦੇ ਵਿੱਚ। ਜਿਵੇਂ ਸਿੱਖਾਂ ਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ, ਜਿਨ੍ਹਾਂ ਦੀ ਵਸੋਂ ਸਾਰੇ ਸੰਸਾਰ 'ਚ 43% ਹੈ, ਉਹ ਸਿੱਖਾਂ ਦੀ ਜਿਹੜੀ ਗਿਣਤੀ ਹੈਗੀ ਮਹਿਜ਼ 1.75% ਸਾਰੇ ਸੰਸਾਰ 'ਚ ਹੈਗੀ ਹੈ। ਇਸ ਤੋਂ ਬਾਵਜੂਦ ਵੀ ਇੱਕ ਸਿੱਖ ਕੌਮ ਦਾ ਪੋਪ ਜਿਹਨੂੰ ਮੰਨਦੇ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਮੰਨਿਆ ਜਾਂਦਾ, ਜਿਹਦਾ ਕ੍ਰਿਸਚੀਅਨਸ ਦਾ ਪੋਪ ਵੈਟੀਕਨ 'ਚ ਪੋਪ ਸਾਹਿਬ ਹੁੰਦੇ ਆ। ਸੋ ਇਸ ਕਰਕੇ ਇੱਕ ਸਿੱਖ ਕੌਮ ਦੇ ਵਿੱਚ ਜਿਹੜੀ ਉਣਤਾਈਆਂ ਆਈਆਂ ਸੀਗੀਆਂ ਕੁਝ ਜਿਹੜੇ ਲੀਡਰਸ ਨੂੰ ਲੈ ਕਰਕੇ ਜਾਂ ਕੁਝ ਹੋਰ ਇੰਤਾਈਆਂ ਆਉਣ, ਉਹਦੇ ਮੱਦੇ ਨਜ਼ਰ ਉੱਥੋਂ ਦੇ ਜਿਹੜੇ ਬਾਹਰ ਖੁਸ਼ਹਾਲ ਹੈਗੇ ਆ, ਆਪਣੀ ਜਿਹੜੇ ਸਿੱਖ ਭਾਈਚਾਰੇ ਬੜੀ ਖੁਸ਼ਹਾਲੀ ਆ, ਕੋਈ ਵਿਚਾਰੇ ਨਹੀਂ ਹੈਗੇ, ਔਰ ਉਹਨਾਂ ਨੇ ਇੱਕ ਤਹਈਆ ਕੀਤਾ ਕਿ ਅਸੀਂ ਘੱਟੋ ਘੱਟ ਜਿਹੜੇ 200 ਗੁਰਦੁਆਰਾ ਹੈਗੇ ਆ, ਉਹ ਉਹਨਾਂ ਦੇ ਉੱਥੇ ਅਸੀਂ ਆਪਸ 'ਚ ਅਲਾਇੰਸ ਕਰੀਏ, ਇਕੱਠ ਕਰੀਏ, ਜਿਹੜੀਆਂ ਸਿੱਖ ਕੌਮ 'ਚ ਜਿਹੜੀ ਚੁਣੌਤੀਆਂ ਹੈਗੀਆਂ ਉਹਨਾਂ ਨੂੰ ਰਲ ਕੇ ਆਪਾਂ ਫੇਸ ਕਰੀਏ।
ਜੀ ਜੀ
ਇਹ 'ਚ ਸਪੈਸ਼ਲ ਗੱਲ ਹੈਗੀ ਹੈ ਰਮੇਸ਼ ਸਿੰਘ ਅਰੋੜਾ, ਜਿਹੜੇ ਪਾਕਿਸਤਾਨ 'ਚ ਬਹੁਤ ਵੱਡੀ ਅਹੁਦੇਦਾਰ ਹੈਗੇ ਆ ਸਿੱਖ ਸਭਾ ਦੇ ਵਿੱਚ, ਉਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੇ ਅਹੁਦੇਦਾਰ ਆ, ਪੁਰਾਣੇ ਲੀਡਰ ਹੈਗੇ ਆ, ਉਹ ਉਚੇਚੇ ਤੌਰ ਤੇ ਉੱਥੇ ਜਾ ਰਹੇ ਹੈਗੇ ਆ, ਤੇ ਉੱਥੇ ਇਹ ਕੁਝ ਦਿਨਾਂ ਦੀ ਕਾਨਫਰੰਸ ਚੱਲੇਗੀ, ਫਿਰ ਏਜੰਡਾ ਤੈਅ ਹੋਏਗਾ ਕਿ ਜਿਹੜੀਆਂ ਸਿੱਖ ਧਰਮ ਦੇ ਵਿੱਚ ਆਉਣ ਵਾਲੇ ਟਾਈਮ 'ਚ ਜਿਹੜੀਆਂ ਚੁਣੌਤੀਆਂ ਹੈਗੀਆਂ ਜਾਂ ਉਹਨਾਂ ਨੂੰ ਕਿਵੇਂ ਫੇਸ ਕੀਤਾ ਜਾਵੇ।
ਜੀ ਸਰ, ਹੁਣ ਗੱਲ ਕਰ ਲੈਂਦੇ ਹਾਂ ਲੁਧਿਆਣੇ ਸ਼ਹਿਰ ਦੀ। ਸੋ ਪਾਸਪੋਰਟ ਜਿਹੜਾ ਦਫ਼ਤਰ ਬਣਿਆ ਹੁੰਦਾ ਸੀ ਪ੍ਰੀਤ ਪੈਲੇਸ ਦੇ ਕੋਲੇ, ਅਸੀਂ ਆਪਣੇ ਦਰਸ਼ਕਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ, ਬੇਸ਼ੱਕ ਉਹ ਜਾਣਦੇ ਹੋਣਗੇ ਕਿਉਂਕਿ ਹਰ ਇੱਕ ਸ਼ਖਸ ਪਾਸਪੋਰਟ ਦਾ ਕੰਮ ਕਰਵਾਉਣ ਲਈ ਪਾਸਪੋਰਟ ਦਫ਼ਤਰ ਹੀ ਜਾਂਦਾ, ਜ਼ਾਹਿਰ ਜਿਹੀ ਗੱਲ ਹੈ। ਸੋ ਪ੍ਰੀਤ ਪੈਲੇਸ ਤੋਂ ਸ਼ਿਫਟ ਹੋ ਕੇ ਹੁਣ ਜਲੰਧਰ ਬਾਈਪਾਸ ਵੱਲ ਜਾ ਰਿਹਾ ਹੈ।
ਇਹ ਤੁਹਾਡਾ ਦੱਸਣਾ ਇੱਕ ਲੋਕਾਂ ਦੇ ਫਾਇਦੇ ਵਾਲੀ ਗੱਲ ਹੀ ਹੋ ਸਕਦੀ। ਕਾਰਨ ਪਤਾ ਹੈ ਕਿ ਇਹਨੂੰ ਕਹਿੰਦੇ ਆਪਾਂ ਖੇਤਰੀ ਦਫ਼ਤਰ। ਖੇਤਰੀ ਦਫ਼ਤਰ ਤੋਂ ਭਾਵ ਆ ਜਿਹੜਾ ਸਾਡਾ ਪਹਿਲਾ ਖੇਤਰੀ ਦਫ਼ਤਰ ਹੁੰਦਾ ਸੀਗਾ ਚੰਡੀਗੜ੍ਹ ਦੇ ਵਿੱਚ, ਲੇਕਿਨ ਉੱਥੇ ਬੜੇ ਧੱਕੇ ਖਾਣੇ ਪੈਂਦੇ ਸੀ, ਮੰਨ ਲਓ ਫਿਰੋਜ਼ਪੁਰ ਤੋਂ ਕਿਸੇ ਨੂੰ ਆਉਣਾ ਜਾਂ ਮੋਗੇ ਤੋਂ ਆਉਣਾ। ਹੁਣ ਇਹ ਕਈ ਜ਼ਿਲ੍ਹਿਆਂ ਨੂੰ ਕੇਟਰ ਕਰਦਾ ਆ ਰਿਹਾ। ਜਿਹੜਾ ਇੱਥੇ ਲੁਧਿਆਣੇ ਦੇ ਵਿੱਚ ਬੱਸ ਸਟੈਂਡ ਦੇ ਕੋਲੇ ਦਫ਼ਤਰ ਸੀਗਾ, ਪ੍ਰੀਤ ਸਿਨੇਮਾ ਜਾਂ ਪ੍ਰੀਤ ਪੈਲੇਸ ਦੇ ਕੋਲੇ ਉਹਦੇ ਨਾਲ ਸੀਗਾ, ਲੇਕਿਨ ਉਹ ਉੱਥੇ ਪਾਰਕਿੰਗ ਦੀਆਂ ਦਿੱਕਤਾਂ ਬਹੁਤ ਸੀਗੀਆਂ, ਲੇਡੀਜ਼ ਨੂੰ, ਕੁੜੀਆਂ ਨੂੰ ਸੜਕਾਂ ਪਾਰ ਕਰਨ ਦੀ ਦਿੱਕਤਾਂ ਆਉਂਦੀਆਂ ਸੀ, ਪਾਰਕਿੰਗ ਦੀ ਪ੍ਰੋਬਲਮ ਨਹੀਂ ਸੀ, ਏਜੰਟਾਂ ਦਾ ਜਮਾਵੜਾ ਬਹੁਤ ਸੀਗਾ। ਸੋ ਇਹ ਬੜੀ ਲੰਬੀ ਜਦੋਜਹਿਦ ਦੇ ਬਾਅਦ ਹੁਣ ਜਲੰਧਰ ਬਾਈਪਾਸ ਦੇ ਪਿੰਡ ਭੋਰੇ ਦੇ ਕੋਲੇ, ਹਾਲਾਂਕਿ ਕਹਿਣ ਨੂੰ ਪਿੰਡ ਹੈ ਲੇਕਿਨ ਇਹ ਇੱਕ ਬਹੁਤ ਵੱਡਾ ਗਲੋਬਲ ਪਾਰਕ ਹੈਗਾ, ਉੱਥੇ ਇਹ ਨਵਾਂ ਪਾਸਪੋਰਟ ਜਿਹੜਾ ਇਹ ਕੱਲ੍ਹ ਤੋਂ ਹੀ ਇੱਥੇ ਉੱਥੇ ਕੰਮ ਸ਼ੁਰੂ ਕਰ ਦੇਣਾ ਇਹਨਾਂ ਨੇ 7 ਤਰੀਕ ਤੋਂ। ਸੋ ਉਮੀਦ ਕਰਦੇ ਆ ਕਿ ਇਹ ਪਾਸਪੋਰਟ ਜਿਹੜਾ ਹੈ ਕਿ ਵੱਡੀਆਂ ਤੇ ਬਿਹਤਰ ਸੁਵਿਧਾਵਾਂ ਲੈ ਕੇ ਆਮ ਬੰਦਿਆਂ ਨੂੰ ਤੇ ਬੱਚਿਆਂ ਵਾਸਤੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਹੁੰਦੀ ਆ, ਉਹ ਕਿਉਂਕਿ ਇੱਥੇ ਥੋੜ੍ਹੀ ਜਿਹੀ ਫੈਸਿਲਿਟੀ ਆ ਪਹਿਲਾਂ ਨਾਲੋਂ ਜ਼ਿਆਦਾ ਸਰਕਾਰ ਵੱਲੋਂ ਵਿੱਚ, ਕਿਉਂਕਿ ਇਹ ਮਹਿਕਮਾ ਐਕਸਟਰਨਲ ਮਿਨਿਸਟਰੀ ਦੇ ਤਹਿਤ ਆਂਦਾ, ਇਹ ਸਟੇਟ ਦਾ ਮੁੱਦਾ ਨਹੀਂ ਹੈ। ਸੋ ਇਸ ਕਰਕੇ ਉਮੀਦ ਕਰਦੇ ਹਾਂ ਕਿ ਜਿਹੜੇ ਇਹ ਲੋਕਾਂ ਨੇ ਨੈਟੀਜ਼ਨਸ ਹੈਗੇ, ਜਿਨ੍ਹਾਂ ਨੇ ਆਪਣੀਆਂ ਕੰਪਲੇਂਟਸ ਦਿੱਤੀਆਂ ਸੀਗੀਆਂ, ਨੈਟੀਜ਼ਨ ਤੋਂ ਭਾਵ ਹੈ ਜਿਹੜੇ ਬੱਚੇ ਜਾਂ ਜਿਹੜੇ ਇਨਸਾਨ ਨੈੱਟ ਤੇ ਜ਼ਿਆਦਾ ਟਾਈਮ ਸਪੈਂਡ ਕਰਦੇ ਆ, ਉਹਨਾਂ ਦੀਆਂ ਸਮੱਸਿਆਵਾਂ ਨੂੰ ਧਿਆਨ 'ਚ ਰੱਖਦੇ ਉਹਨਾਂ ਦੀਆਂ ਜਿਹੜੀਆਂ ਰਿਕੁਐਸਟ ਨੂੰ ਮੱਦੇਨਜ਼ਰ ਇਹ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਭੋਰੇ ਪਿੰਡ ਦੇ ਕੋਲ ਇੱਥੇ ਪਾਸਪੋਰਟ ਦਫ਼ਤਰ ਹੈਗਾ, ਉਹ ਸ਼ਿਫਟ ਹੋਣ ਜਾ ਰਿਹਾ ਵਿਦਇਨ ਅ ਡੇ।
Within a day. ਸੋ ਬਿਲਕੁਲ ਬਹੁਤ ਹੀ ਅਹਿਮ ਜਾਣਕਾਰੀ ਜੋ ਸਾਡੇ ਦਰਸ਼ਕਾਂ ਤੱਕ ਪਹੁੰਚਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਸੀ। ਸੋ ਮੈਨੂੰ ਲੱਗਦਾ ਕਿ ਹੁਣ ਖੱਜਲ ਖੁਆਰੀ ਲੋਕਾਂ ਨੂੰ ਬਹੁਤ ਘੱਟ ਹੋਏਗੀ, ਕਿਉਂਕਿ ਇਨਫੋਰਮੇਸ਼ਨ ਹੈ ਜਿਹੜੀ ਦਰਸ਼ਕਾਂ ਤੱਕ ਪਹੁੰਚ ਚੁੱਕੀ ਹੈ, ਸਰੋਤਿਆਂ ਤੱਕ ਪਹੁੰਚ ਚੁੱਕੀ ਹੈ। ਸੋ ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਅਗਲੇ ਮੁੱਦੇ ਵੱਲ ਵਧਦੇ ਹਾਂ। ਪਰਾਡਾ ਨਾਮ ਦਾ ਬ੍ਰਾਂਡ ਹਰ ਇੱਕ ਨੇ ਸੁਣਿਆ, ਹਾਲਾਂਕਿ ਹਰ ਇੱਕ ਪਰਾਡਾ ਬ੍ਰਾਂਡ ਦੇ ਕੱਪੜੇ ਪਾਉਣੇ ਪਸੰਦ ਕਰਦਾ ਆ, ਚਸ਼ਮੇ ਖਰੀਦਣੇ ਪਸੰਦ ਕਰਦਾ ਆ, ਗਲਾਸਿਸ ਖਰੀਦਣੇ ਪਸੰਦ ਕਰਦਾ। ਉਸੇ ਤਰੀਕੇ ਦੇ ਨਾਲ ਹੁਣ ਪਰਾਡਾ ਕੰਪਨੀ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਕੇਸ ਫਾਈਲ ਕੀਤਾ ਗਿਆ। ਦਰਅਸਲ ਮੰਨਣਾ ਹੈ ਕਿ ਉਹਨਾਂ ਨੇ ਕੋਲਾਪੁਰੀ ਚੱਪਲ ਨਾਮ ਜਿਹੜਾ ਬ੍ਰਾਂਡ ਚੱਪਲ ਹੈ, ਮੈਂ ਵੀ ਦਰਸ਼ਕ ਜਾਣਦੇ ਹੋਣਗੇ ਕਿ ਉਹਨਾਂ ਨੇ ਕਾਪੀ ਕੀਤੀ, ਇਲਜ਼ਾਮ ਲੱਗੇ ਨੇ।
ਖੈਰ, ਮੈਨੂੰ thank you. ਮੈਨੂੰ ਤਾਂ ਇਹਦਾ ਬ੍ਰਾਂਡ ਦਾ ਖੈਰ ਇਹਨਾਂ ਨਾ ਮੇਰੇ ਗਿਆਨ 'ਚ ਵਾਧਾ ਪਾਇਆ, ਕਿਉਂਕਿ ਮੈਨੂੰ ਬਿਲਕੁਲ ਫੈਸ਼ਨ ਦੀ ਸਮਝ ਘੱਟ ਹੀ ਹੈ।
ਹੂੰ
ਲੇਕਿਨ ਚਲੋ ਤੁਹਾਡੀ ਏਜ ਦੇ ਹਿਸਾਬ ਨਾਲ ਤੁਹਾਡਾ ਹੋਣਾ ਜ਼ਰੂਰ ਵਾਜਬ ਵੀ ਹੈਗਾ।
ਹੂੰ
ਲੇਕਿਨ ਪਰਾਡਾ ਫੈਸ਼ਨ ਹਾਊਸ ਇਹ ਹੈਗਾ ਉੱਥੋਂ ਦਾ, ਇਟਲੀ ਦਾ ਬ੍ਰਾਂਡ। ਸੋ ਇਹ ਇੱਕ GI tags ਹੁੰਦੇ। GI tag ਦਾ ਮਤਲਬ ਹੁੰਦਾ ਜਿਵੇਂ ਹਲਦੀ ਹੋ ਗਈ।
ਹੂੰ
ਪਹਿਲਾਂ ਅਮਰੀਕਾ ਨੇ ਸਾਡਾ ਇਹ ਕੋਸ਼ਿਸ਼ ਕੀਤੀ ਕਿ ਹਲਦੀ ਦਾ, ਇਹ ਆਪ ਹੀ ਕਹਿਣਾ ਚਾਹੁੰਦੇ ਸੀ ਹਲਦੀ ਦਾ ਪੇਟੈਂਟ ਅਸੀਂ ਕਰਾਉਣਾ। ਬੜੀ ਸਾਡੀ ਜਦੋਜਹਿਦ ਹੋਈ ਅਮਰੀਕਾ ਦੇ ਨਾਲ, ਕਿਉਂਕਿ ਜਿਹੜਾ ਹਲਦੀ ਤੇ ਕਾਲੀ ਮਿਰਚ ਦਾ ਓਰੀਜਨ ਉਹ ਸਾਡਾ ਇੱਥੇ ਹਿੰਦੁਸਤਾਨ ਦਾ ਹੈਗਾ।
ਹੂੰ ਜੀ ਜੀ
ਸੋ ਇਦਾਂ ਹੀ ਜਿਹੜੇ ਸਾਡੇ ਟ੍ਰੈਡੀਸ਼ਨਲ ਬ੍ਰਾਂਡਸ ਹੈ, ਚਾਹੇ ਖਾਣ ਪੀਣ ਦੇ ਚਾਹੇ ਪਾਣ ਦੇ ਹੈਗੇ ਆ, ਉਹ ਸਾਡੀ GI tagging 'ਚ ਹੁੰਦੀ ਹੁੰਦੀ ਹੈ। ਤੇ ਇਹ ਜਿਹੜਾ ਕੋਲਾਪੁਰੀ ਚੱਪਲ ਸਾਡੇ ਕਿੰਨੇ 100 ਸਾਲ ਪੁਰਾਣਾ ਇਹ ਹੱਥ ਨਾਲ ਬਣਿਆ, ਇਹਨੂੰ ਕੋਲਾਪੁਰੀ ਚੱਪਲ ਮਸ਼ੀਨਾਂ ਨਾਲ ਨਹੀਂ ਬਣਦੀ ਸੀਗੀ, ਹੱਥ ਨਾਲ ਬਣਾਈ ਜਾਂਦੀ ਸੀਗੀ, ਜਿਹਨੂੰ ਆਪਾਂ ਹੈਂਡ ਵੇਅਰ ਕਹਿੰਦੇ ਆ।
ਹੂੰ ਹੂੰ
ਸੋ ਇਸ ਕਰਕੇ ਇਹ ਕੋਲਾਪੁਰੀ ਚੱਪਲ ਦੇ ਕਾਫੀ ਡਿਜ਼ਾਈਨ ਵੀ ਆਉਂਦੇ ਸੀਗੇ।
ਹੂੰ
ਲੇਕਿਨ ਪਿਛਲੇ ਜਿਹੜੀ ਪਰਾਡਾ, ਜਿਹੜਾ ਨਾਂ ਤੁਸੀਂ ਮੈਨੂੰ ਐਕੂਰੇਟ ਕੀਤਾ, ਪਰਾਡਾ ਕੰਪਨੀ ਵੱਲੋਂ ਇਹਦੀ ਉਲੰਘਣਾ ਕੀਤੀ ਕਾਪੀਰਾਈਟਸ ਦੀ, ਕਿ ਉਹਨਾਂ ਨੇ 1 ਲੱਖ ਲੱਖ ਰੁਪਏ ਦਾ ਇੱਕ ਜੋੜਾ ਸੇਲ ਤੇ ਲਾਤਾ।
ਜੀ
ਤੇ ਜਦੋਂ ਇੱਥੋਂ ਇਹਨਾਂ ਨੂੰ ਪਤਾ ਲੱਗਾ, ਇਹਨਾਂ ਦੀ ਐਸੋਸੀਏਸ਼ਨ ਜਿਹੜੇ ਆਰਟਿਸਟ ਹੈਗੇ ਆ, ਉਹਨਾਂ ਨੂੰ ਪਤਾ ਲੱਗਾ ਕਿ ਬ੍ਰਾਂਡ ਸਾਡਾ, ਓਰੀਜਨ ਸਾਡਾ, ਤੇ ਇਹਨੂੰ ਕਮਰਸ਼ੀਅਲੀ ਵਰਤੋਂ ਕਰ ਰਹੀ ਹੈ ਇਟਲੀ ਦੀ ਕੰਪਨੀ।
ਜੀ ਹੂੰ ਬਿਲਕੁਲ।
ਪਰ you will be surprise, 1 lakh ਰੁਪਏ ਦਾ ਜੋੜਾ ਵੇਚਦੇ ਸੀ ਇਹ। ਸੋ ਜਿਹੜੇ ਪੂਨਾ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ 6 ਵਕੀਲਾਂ ਨੇ ਇਹਨੂੰ ਕੋਰਟ ਨੂੰ ਇਹ ਬੇਨਤੀ ਕੀਤੀ ਹੈ ਕਿ ਸਾਡਾ ਕੇਸ ਨਹੀਂ ਹੈਗਾ, ਇਹਨੂੰ ਇੱਕ ਆਰਟਿਸਟਾਂ, ਇੱਕ ਮਜ਼ਲੂਮਾਂ ਦੇ ਹੱਕ 'ਚ ਕੇਸ ਸਮਝਿਆ ਜਾਵੇ ਤੇ ਆਹ ਜਿਹੜਾ ਕੰਪਨਸੇਸ਼ਨ ਤੇ ਇਹਦੇ ਤੇ ਰੋਕਿਆ ਜਾਵੇ, ਤੇ ਜਿੰਨਾ ਇਹਨਾਂ ਨੇ ਮੁਨਾਫਾ ਕੀਤਾ ਹੈ ਪਰਾਡਾ ਕੰਪਨੀ ਨੇ, ਉਹ ਵੀ ਇਹਨਾਂ ਨੂੰ ਪਹੁੰਚਦਾ ਕੀਤਾ ਜਾਵੇ।
ਜੀ ਹੂੰ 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 ਪਰਾਡਾ।
ਫਿਲਹਾਲ ਸਟੇ ਕਰ ਦਿੱਤਾ ਜਾਵੇ ਇਹਨਾਂ ਤੇ ਕੰਪਨੀ ਤੇ ਬੈਨ ਲਾਵੇ। ਇਹ ਸਾਡਾ ਟ੍ਰੈਡੀਸ਼ਨਲ ਓਰੀਜਨਲ ਬ੍ਰਾਂਡ ਕੋਲਾਪੁਰੀ ਚੱਪਲਾਂ ਦਾ ਇਹਨਾਂ ਨੇ ਕਾਪੀ ਕਰਕੇ ਇਹ 'ਚ ਮੁਨਾਫਾਖੋਰੀ ਜਾਂ ਪੈਸੇ ਬਣਾ ਰਹੇ ਹੈਗੇ ਆ। ਫਿਲਹਾਲ ਇੱਕ ਰਿਲੀਫ ਤਾਂ ਉਹਨਾਂ ਨੇ ਦੇ ਦਿੱਤਾ ਹੈਗਾ, ਔਰ ਅਨਆਫੀਸ਼ੀਅਲੀ ਆਫੀਸ਼ੀਅਲੀ ਜਿਹੜੀ ਕੰਪਨੀ ਵੀ ਐਡਮਿਟ ਕਰਦੀ ਕਿ ਅਸੀਂ ਤਾਂ ਜੀ ਇਨਸਪਾਇਰ ਬਹੁਤ ਸੀਗੇ ਕੋਲਾਪੁਰੀ ਚੱਪਲ ਤੋਂ।
ਹੂੰ
ਇਨਸਪਾਇਰ ਹੋਣਾ ਤੇ ਤੁਸੀਂ ਮੁਨਾਫਾ ਕਰਨਾ ਤੇ ਇੱਕ ਦੋ ਚੀਜ਼ਾਂ ਅਲੱਗ-ਅਲੱਗ ਹੈਗੀਆਂ। ਤੇ ਇਹ ਤਾਂ ਬੀਇੰਗ ਇਗਨੋਰੈਂਟ ਤੁਸੀਂ ਕਤਲ ਕਰ ਦੋ, ਮੈਨੂੰ ਤਾਂ ਪਤਾ ਨਹੀਂ ਇੱਥੇ ਬੰਦਾ ਮਾਰਨਾ ਮਨਾ। ਸੋ ਇਸ ਕਰਕੇ ਉਹਨਾਂ ਨੇ ਕ੍ਰਾਈਮ ਤਾਂ ਕੀਤਾ ਹੀ ਹੈ।
ਹੂੰ
ਫਿਲਹਾਲ ਦੇਖਦੇ ਹਾਂ ਕਿ ਇਹਦਾ ਜਿਹੜੀ ਇੰਟਰਨੈਸ਼ਨਲ ਆਪਣੇ ਕਮਰਸ਼ੀਅਲ ਕੋਰਟ ਦੇ ਵਿੱਚ ਇਸ ਕੇਸ ਦਾ ਕੀ ਬਣਦਾ।
ਹੂੰ ਜੀ ਜੀ ਸੋ ਜੇ ਗੱਲ ਕੀਤੀ ਜਾਵੇ HIV ਦੀ, ਤਾਂ ਹਰਿਆਣਾ ਦੇ ਜੀਂਦ ਦੇ ਵਿੱਚ ਤਕਰੀਬਨ 62 ਮਾਮਲੇ ਨੇ ਜਿਹੜੇ HIV ਦੇ ਐਕਟਿਵ ਹੋ ਚੁੱਕੇ ਆ, ਔਰ ਜੇ ਰਿਪੋਰਟਸ ਦੀ ਗੱਲ ਕੀਤੀ ਜਾਵੇ ਤਾਂ ਮੁੱਢਲੀ ਜਾਣਕਾਰੀ ਦੇ ਅਨੁਸਾਰ 2500 ਮਾਮਲੇ ਹੁਣ ਤੱਕ ਦਰਜ ਹੋ ਚੁੱਕੇ। ਕੀ ਲੱਗਦਾ, ਕੀ ਕਾਰਨ ਹੈ?
ਦੇਖੋ, ਇਹ ਤੁਸੀਂ you must be very little that time ਜਦੋਂ ਨਾ ਇਹ ਬੜਾ ਇੱਕ ਸਾਰੇ ਸੰਸਾਰ 'ਚ ਏਡਜ਼ ਨੂੰ ਲੈ ਕੇ ਬੜਾ ਜ਼ਬਰਦਸਤ ਡਰ ਲੱਗਦਾ ਸੀ ਨਾਂ ਸੁਣ ਕੇ ਕਿ ਹਾਏ, ਬੜੀਆਂ ਬੜੀਆਂ ਗਲਤਫਹਿਮੀ ਵੀ ਲੋਕਾਂ ਨੂੰ ਹੋਈਆਂ ਕਿ ਪਾਣੀ ਪੀ ਕੇ ਕਿਤੇ ਇੱਕ ਦੂਜੇ ਤੋਂ ਏਡਜ਼ ਨਾ ਹੋ ਜਾਏ ਜਾਂ ਕੁਝ ਹੋਰ ਹੋ ਜਾਏ। ਲੇਕਿਨ 2500 ਤਾਂ ਆਫੀਸ਼ੀਅਲੀ ਕਨਫਰਮ ਹੋ ਗਿਆ ਹਰਿਆਣਾ ਦੇ ਜ਼ਿਲ੍ਹੇ ਜੀਂਦ ਦੇ ਜ਼ਿਲ੍ਹੇ ਦੇ ਵਿੱਚ ਕਿ 2500 ਤਾਂ on record HIV patients exist ਕਰ ਰਹੇ ਆ। ਪਿਛਲੇ 3 ਮਹੀਨਿਆਂ 'ਚ 62 ਨਵੇਂ ਮਾਮਲੇ ਆ ਚੁੱਕੇ। ਉੱਥੋਂ ਦੇ ਚੀਫ ਸਿਵਲ ਸਰਜਨ ਨੇ ਇਸ ਚੀਜ਼ ਦੀ ਕਨਫਰਮੇਸ਼ਨ ਕਰਤੀ ਆ ਔਰ ਜਿਹੜੇ ਲੋਕ ਪੁਰਾਣੇ ਬੰਦੇ ਇਹ ਵੀ ਦੱਸਦੇ, ਜੇ ਰੈਂਡਮ ਚੈਕਿੰਗ ਕੀਤੀ ਜਾ ਬਿਨਾ ਅਨਆਫੀਸ਼ੀਅਲੀ ਤੋਂ ਭਾਵ ਆ ਆਪਾਂ ਰੈਂਡਮ ਕਿਸੇ ਦਾ ਬਲੱਡ ਚੈੱਕ ਕਰ ਲਈਏ ਕਿਸੇ ਬਹਾਨੇ ਨਾਲ, ਤੇ ਉਹ ਇਹ ਜਿਹੜੀ ਗਿਣਤੀ 5000 ਵੀ ਕੇਸ ਵੱਧ ਸਕਦੇ ਆ ਔਰ ਇਹ ਚੀਜ਼ ਕਿਸੇ ਟਾਈਮ ਵੀ ਆਪਣੀ ਐਪੀਡੈਮਿਕ ਜਿਹਨੂੰ ਕਹਿ ਸਕਦੇ ਆ, ਉਹਦਾ ਰੂਪ ਵੀ ਲੈ ਸਕਦੀ ਆ। ਕਈ ਵਾਰੀ ਲੋਕਾਂ ਨੂੰ ਇਹ ਲੱਗਦਾ ਇਹ ਕਿਹੜੀ ਗੱਲ ਆ, ਲੇਕਿਨ ਇਹ ਏਡੀ ਖਤਰਨਾਕ ਬਿਮਾਰੀ ਆ, ਇਹਦਾ ਹਾਲੇ ਸਾਰੇ ਸੰਸਾਰ 'ਚ ਕੋਈ ਇਲਾਜ ਇਹਦਾ ਤਾਂ ਆ ਗਿਆ ਸੀਗਾ ਜਿਹੜੀ ਪਿੱਛੇ ਜੇ ਕੋਵਿਡ ਹੋਈ ਸੀ, ਇਹਦਾ ਕੋਈ ਇਲਾਜ ਨਹੀਂ ਹੈਗਾ।
ਕੋਵਿਡ ਦਾ।
ਜਿਹੜਾ ਇੱਕ ਇਨਫੈਕਟਡ ਹੋ ਗਿਆ, ਜਿਹਨੂੰ ਇਨਫੈਕਸ਼ਨ ਹੋ ਗਈ, ਉਹ ਤਿਲ ਤਿਲ ਕੇ ਮਰਦਾ ਹੁੰਦਾ ਬੰਦਾ। ਜਿੱਦਾਂ ਕਿ ਆਪਣੇ ਜਿਹਨੂੰ ਰੈਬਿਸ ਦੀ ਇਨਫੈਕਸ਼ਨ ਹੋ ਜੇ, ਉਹਦਾ ਤਾਂ ਕੁਝ ਮਹੀਨਿਆਂ 'ਚ ਬੰਦਾ ਮਰ ਜਾਂਦਾ। ਸੋ ਫਿਲਹਾਲ ਦੀ ਘੜੀ ਅਲਰਟ ਮੋਡ ਤੇ ਐਡਮਿਨਿਸਟ੍ਰੇਸ਼ਨ ਉੱਥੋਂ ਦੀ ਆ ਚੁੱਕੀ ਹੈ ਔਰ ਦੇਖਦੇ ਹਾਂ ਸਰਕਾਰ ਕਿੰਨੀ ਕੁ ਪ੍ਰੋਐਕਟਿਵ ਹੋ ਕੇ ਇਹਦੇ ਤੇ ਨਿਗਾਹ ਰੱਖਦੀ ਹੈ ਤਾਂ ਜੋ ਇਹ ਮਹਾਮਾਰੀ ਦਾ ਰੂਪ ਨਾ ਲੈ ਸਕੇ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਹੋਰ ਅਪਡੇਟ ਦੇ ਲਈ ਜੁੜੇ ਰਹੋ ਮੇਰੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।